ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ ਹਾਂ, ਜਿਸ ਦੇ ਵਿੱਚ ਆਪਾਂ brocket ਦੇ ਸੂਟ ਲੈ ਕੇ ਆਏ। ਇਹ ਵੀਡੀਓ ਆਪਾਂ ਜਿਹੜੀ ਪਹਿਲਾਂ ਵੀ ਲੈ ਕੇ ਆਈ ਸੀ, ਪਹਿਲਾਂ ਵਾਲੀ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੱਤਾ। ਅਗੇਨ ਆਪਾਂ ਰਿਪੀਟ ਦੇ ਉੱਪਰ ਇਹ ਵਾਲੇ ਸੂਟ ਆ ਜਿਹੜੇ ਫੇਰ ਲੈ ਕੇ ਆਏ ਹਾਂ ਜੀ। ਇਹਨਾਂ ਦੀ ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਝ ਮੈਂਸ਼ਨ ਕਰ ਦਾਂਗੇ, ਓਨਲੀ ਵਰਕ ਦਾ ਪ੍ਰਾਈਸ ਵੀ। ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਇਹ ਵਾਲੇ ਜਿਹੜੇ ਸਾਰੇ ਸੂਟ ਨੇ ਫਿਲਹਾਲ ਆਪਣੇ ਕੋਲੇ stock ਦੇ ਵਿੱਚ ਨੇ। ਫਸਟ ਸੂਟ ਹੈ ਜੀ ਜਿਹੜਾ ਇਹ ਵਾਲਾ ਸੂਟ ਆ, ਬਹੁਤ ਹੀ ਸੋਹਣਾ ਸੂਟ ਆ। ਇਹਦੇ ਨਾਲ ਆਪਣੇ ਬੇਸ ਕਲਰ ਨਾਲ ਦੀ ਜਿਹੜੀ ਬਾਟਮ ਲਗਵਾਈ ਹੋਈ ਆ, ਬਾਟਮ ਦੇ ਉੱਪਰ ਜਿਹੜਾ ਆਪਾਂ ਨੇ ਜੀ ਹੈਂਡ ਪਲੱਸ ਆਰੀ ਦੇ ਨਾਲ ਕੰਮ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਨੈਚੁਰਲ ਕਰੇਵ ਦੀ ਇਹਦੇ ਨਾਲ ਬਾਟਮ ਲਗਵਾਈ ਹੋਈ ਹੈਗੀ। ਪ੍ਰਾਈਸ ਵੀਰੇ ਮੈਂ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰ ਦਾਂਗੀ, ਸੋ ਤੁਸੀਂ ਐਂਡ ਤੱਕ ਵੀਡੀਓ ਦੇ ਨਾਲ ਬਣੇ ਰਹੋ। ਸੈਕਿੰਡ ਸੂਟ ਹੈ ਜਿਹੜਾ ਔਰੇਂਜ ਕਲਰ ਦਾ, ਬਹੁਤ ਹੀ ਪਿਆਰਾ ਸੂਟ ਬਣਿਆ ਹੋਇਆ ਸੀ। ਇਹਦੇ ਨਾਲ ਆਪਾਂ ਨੇ ਜਿਹੜੀ ਬਾਟਮ ਲਗਵਾਈ ਆ, ਕ੍ਰਸ਼ ਦੀ ਬਾਟਮ ਲਗਵਾਈ ਹੋਈ ਆ, ਤੁਸੀਂ ਦੇਖ ਸਕਦੇ ਹੋ ਕ੍ਰਸ਼ ਸ਼ਿੰਬਰ ਬਹੁਤ ਹੀ ਸੋਹਣਾ, ਇਹਦੇ ਉੱਪਰ ਵੀ hand work, hand plus ਆਰੀ ਦਾ ਕੰਮ ਹੋਇਆ ਹੋਇਆ ਹੈਗਾ। ਸੈਕਿੰਡ ਸੂਟ ਆਪਾਂ ਨੇ ਇਹ ਰੈਡੀ ਕੀਤਾ। ਜਿਹੜਾ ਉਸ ਤੋਂ ਅਗਲਾ ਸੂਟ ਹੈ ਜੀ, ਇਹ ਆਪਣੇ ਇਹ ਆਪਣੇ ਕੋਲੇ ਪਹਿਲਾਂ ਵੀ ਆਇਆ ਸੀ, ਇਸ ਵਾਰ ਫੇਰ ਆਇਆ ਹੈਗਾ। ਇਸ ਵਾਰ ਜਿਹੜਾ ਆਇਆ ਗਾ ਇਹ ਸੇਮ ਹੀ ਪ੍ਰਿੰਟ, ਸੇਮ ਹੀ ਡਿਜ਼ਾਈਨ ਆਇਆ। ਇਹਦੇ ਵੀ ਆਪਣੇ ਬਾਟਮ ਤੇ ਵਰਕ ਕੀਤਾ। ਸਭ ਤੋਂ ਸੋਹਣਾ ਰਾਣੀ ਕਲਰ ਜਿਹੜਾ ਆਪਣਾ ਹਰ ਵਾਰ ਆਉਂਦਾ ਡਿਜ਼ਾਈਨ, ਜਿਹੜਾ ਪ੍ਰਿੰਟ ਆ ਉਹ ਚੇਂਜ ਹੁੰਦਾ ਰਹਿੰਦਾ, ਬਟ ਕਲਰ ਆਪਣੇ ਕੋਲੇ ਹਰ ਵਾਰ ਆਉਂਦਾ ਗਾ, ਹਰ ਵਾਰ ਜਲਦੀ ਹੀ, ਸਭ ਤੋਂ ਜਲਦੀ ਇਹ ਸੋਲਡ ਵੀ ਹੁੰਦਾ ਗਾ। ਇਹਦੇ ਵੀ ਜਿਹੜਾ ਬਾਟਮ ਦੇ ਉੱਪਰ ਵਰਕ ਕੀਤਾ ਤੁਸੀਂ, ਬਹੁਤ ਹੀ ਸੋਹਣਾ ਵਰਕ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋਗੇ। ਇਹ ਵੀਰੇ ਜਿਹੜਾ ਸੂਟ ਦਾ ਪ੍ਰਾਈਸ ਆ ਇਕੱਲੇ ਦਾ, ਉਹਦਾ ਸਾਢੇ ਛੇ ਸੌ ਰੁਪਇਆ ਪ੍ਰਾਈਸ ਆ। ਅਗਰ ਤੁਸੀਂ ਵਿਦਆਊਟ ਆ ਬਾਟਮ ਵਰਕ ਲੈ ਰਹੇ ਹੋਗੇ, ਨੈਚੁਰਲ ਕਰੇਵ ਦੀ ਬਾਟਮ ਲੱਗੀ, ਉਹਦੇ ਨਾਲ ਜਿਹੜਾ ਇਹਦਾ ਪ੍ਰਾਈਸ ਆ ਅੱਠ ਸੌ ਪੱਚੀ ਰੁਪਏ ਪ੍ਰਾਈਸ ਹੈ ਜੀ। ਅਗਰ ਤੁਸੀਂ ਵਿਦ ਬਾਟਮ ਵਰਕ ਲੈ ਰਹੇ ਹੋਗੇ, ਬਾਟਮ ਦਾ ਵਰਕ ਵੀ ਹੋਊਗਾ ਤੇ ਨੈਚੁਰਲ ਕਰੇਵ ਦੀ ਬਾਟਮ ਲੱਗੀ ਹੋਊਗੀ ਐਂਡ brocket the shirt, ਉਹਦਾ ਪ੍ਰਾਈਸ ਜਿਹੜਾ ਹੋਊਗਾ ਜੀ ਬਾਰਾਂ ਨੜਿਨਵੇਂ ਹੋਊਗਾ। ਇਹਦੇ ਵਿੱਚ ਇੱਕ ਆਪਣੇ ਕੋਲ ਇਹ ਵਾਲੇ ਆਈ ਆ, ਬਾਟਮ ਵਰਕ ਕੀਤੀ ਹੋਈ ਆ, ਇਹ ਵਾਲੀ ਸ਼ਰਟ ਹੈ। ਇਹਦੇ ਨਾਲ ਇੱਕ ਰਾਣੀ ਕਲਰ ਦੇ ਵਿੱਚ ਹੋਰ ਆਪਣੇ ਕੋਲੇ ਪ੍ਰਿੰਟ ਆਇਆ ਜੀ। ਇਹ ਵਾਲਾ ਪ੍ਰਿੰਟ ਆ, ਇਹ ਤੇ ਇਹਦੇ ਤੋਂ ਪ੍ਰਿੰਟ ਦਾ ਥੋੜ੍ਹਾ ਜਿਹਾ ਫਰਕ ਆ। ਇਹਦੇ ਨਾਲ ਬਾਟਮ ਜਿਹੜੀ ਸੇਮ ਲਗਾਈ ਹੋਈ ਹੈਗੀ। ਇੱਕ ਆਪਣੇ ਕੋਲ ਇਹਦੇ ਵਿੱਚ ਇਸ ਵਾਰ ਨਿਊ ਕਲਰ ਐਡ ਹੋਏ ਨੇਗੇ। ਨਿਊ ਕਲਰ ਜਿਹੜਾ ਐਡ ਹੋਇਆ ਇਹ ਵਾਲਾ ਹੋਇਆਗਾ। ਇਹਦੀਆਂ ਜਿਹੜੀਆਂ ਬਾਟਮ ਹਲੇ ਵਰਕ ਹੋ ਰਹੀਆਂ ਨੇ, ਵਰਕ ਹੋਣੀਆਂ ਗਈਆਂ ਹੋਈਆਂ ਨੇ ਜੀ। ਇੱਕ ਆਪਣੇ ਕੋਲੇ ਇਸ ਵਾਰ ਇਹ ਕਲਰ ਨਿਊ ਐਡ ਹੋਇਆ ਮਸਟਰਡ ਜਿਹਾ, ਇਹਦੀ ਬਾਟਮ ਵੀ ਜਿਹੜੀ ਵਰਕ ਹੋਣੀ ਗਈ ਹੋਈ ਹੈ ਜੀ। ਇੱਕ ਆਪਣੇ ਕੋਲ ਬਲੈਕ ਕਲਰ ਆਇਆਗਾ, ਇਹ ਵੀ ਬਹੁਤ ਸੋਹਣਾ ਕਲਰ ਆ। ਇਹਨੂੰ ਕਿਸੇ ਵੀ ਬਾਟਮ ਦੇ ਨਾਲ ਬਣਾ ਸਕਦੇ ਹੋ। ਅਗਰ ਤੁਸੀਂ ਬਲੈਕ ਬਾਟਮ ਲੈਣੀ ਹੈ, ਬਲੈਕ ਨਾਲ ਵੀ ਬਣਾ ਸਕਦੇ ਹੋ। ਇੱਕ ਵਾਈਟ ਆਇਆਗਾ ਇਹਦੇ ਵਿੱਚ ਆਪਣੇ ਕੋਲੇ, ਇਹ ਡਾਈ ਵਾਲਾ, ਇਹਨੂੰ ਤੁਸੀਂ ਡਾਈ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਡਾਈ ਵੀ ਕਰਵਾ ਸਕਦੇ ਹੋ। ਇੱਕ ਆਪਣੇ ਕੋਲ ਗ੍ਰੇ ਆਇਆ, ਗ੍ਰੇ ਕਲਰ ਆਇਆਗਾ ਜੀ। ਗ੍ਰੇ ਕਲਰ ਦੀ ਇਹਦੇ ਨਾਲ ਵੀ ਸੇਮ ਬਾਟਮ ਹੈ ਜਿਹੜੀ ਡਾਈ ਹੋਣੀ ਗਈ ਹੋਈ ਆ। ਇੱਕ ਆਪਣੇ ਕੋਲ ਇਹ ਸ਼ਰਟਾਂ ਦੇ ਪੀਸ ਆਏ ਨੇਗੇ, ਇਹ ਪੂਰੇ ਡੇਢ ਡੇਢ ਮੀਟਰ ਦੇ ਪੀਸ ਨੇਗੇ। ਮੀਨਸ ਜਿਨ੍ਹਾਂ ਦਾ ਘੇਰਾ ਅਠਾਰਾਂ ਇੰਚ ਆ, ਉਹਨਾਂ ਨਾਲ ਉਹਨਾਂ ਦੀ ਸ਼ਰਟ ਹੈ ਜਿਹੜੀ ਈਜ਼ੀਲੀ ਬਣ ਜੂਗੀ। ਇਹਦਾ ਪ੍ਰਾਈਸ ਹੈ ਜਿਹੜਾ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਇਹ ਵਾਲੀ ਜਿਹੜੀ ਸ਼ਰਟ ਬਣ ਜੂ, ਸਿਰਫ ਡੇਢ ਸੌ ਰੁਪਏ ਦੀ ਸ਼ਰਟ ਬਣੂਗੀ ਜੀ।
ਇਹ ਵਾਲੇ ਜਿਹੜੇ ਸਾਰੇ ਸੂਟ ਨੇ ਫਿਲਹਾਲ ਆਪਣੇ ਕੋਲੇ stock ਦੇ ਵਿੱਚ ਹੈਗੇ ਨੇ। ਅਗਰ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਮੇਰੇ ਨੰਬਰ ਦੇ ਉੱਪਰ ਸੈਂਡ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਅਠਾਨਵੇਂ ਪੰਜ ਚੁਰੰਜਾ ਬਾਹਠ ਦੋ ਸੌ ਇਕੱਤੀ ਵਾਲੇ ਨੰਬਰ 'ਤੇ ਤੁਸੀਂ ਮੈਨੂੰ WhatsApp message ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ। ਅਗਰ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਮੇਰੇ ਨੰਬਰ 'ਤੇ ਮੈਨੂੰ ਸਕਰੀਨਸ਼ਾਟ ਲੈ ਕੇ ਜ਼ਰੂਰ ਸੈਂਡ ਕਰ ਸਕਦੇ ਹੋ ਜੀ। ਅਗਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। Thank you ਜੀ।